ਆਪਣੇ ਘਰ ਦੇ ਵਿੱਚ ਵਾਰ-ਵਾਰ ਨੁਕਸਾਨ ਹੁੰਦੇ ਰਹਿੰਦੇ ਨੇ। ਕਈ ਵਾਰ ਆਪਾਂ ਆਪਣੇ ਘਰ ਦੇ ਵਿੱਚ ਇੱਕ ਨੁਕਸਾਨ ਠੀਕ ਕਰਕੇ ਹਟਦੇ ਹਾਂ ਤੇ ਸਵੇਰ ਉੱਠ ਕੇ ਦੇਖਦੇ ਹਾਂ ਦੂਸਰਾ ਨੁਕਸਾਨ ਹੋਇਆ ਹੁੰਦਾ। ਫਿਰ ਆਪਣੇ ਮਨ ਦੇ ਵਿੱਚ ਆਉਂਦਾ ਕਿ ਯਾਰ ਪਤਾ ਨਹੀਂ ਮੈਂ ਕਿਹੜੀ ਗਲਤੀ ਕਰ ਦਿੱਤੀ, ਪਤਾ ਨਹੀਂ ਮੇਰੀ ਕਿਸਮਤ ਹੀ ਮਾੜੀ ਹੈ ਕਿ ਪੀਰ ਫਕੀਰ ਮੇਰੇ ਪਿੱਛੇ ਹੀ ਪੈ ਗਏ, ਘਰ ਦੇ ਵਿੱਚ ਨੁਕਸਾਨ ਹੀ ਹੋ ਰਹੇ ਨੇ। ਤੁਸੀਂ ਉੱਥੇ ਬਿਲਕੁਲ ਠੀਕ ਹੁੰਨੇ ਹੋ, ਤੁਹਾਡੇ ਤੋਂ ਦੋ ਗਲਤੀਆਂ ਅਜਿਹੀਆਂ ਹੋ ਜਾਂਦੀਆਂ ਨੇ ਜਿਹਦੇ ਨਾਲ ਇਹ ਘਰ ਦੇ ਵਿੱਚ ਵਾਰ-ਵਾਰ ਨੁਕਸਾਨ ਹੁੰਦੇ ਨੇ। ਬਹੁਤ ਸਾਰੇ ਲੋਕ ਇਹ ਵੀਰਵਾਰ ਵਾਲੇ ਦਿਨ ਇਹ ਗਲਤੀ ਕਰਦੇ ਨੇ, ਜਿਹਦੇ ਨਾਲ ਪੀਰ ਫਕੀਰ ਆਪਾਂ ਨੂੰ ਇਹ ਨੁਕਸਾਨ ਕਰਾ ਕੇ ਸੰਕੇਤ ਦਿੰਦੇ ਨੇ ਕਿ ਤੁਸੀਂ ਬਹੁਤ ਵੱਡੀ ਗਲਤੀ ਕਰ ਰਹੇ ਹੋ, ਅੱਜ ਹੀ ਇਹ ਗਲਤੀ ਸੁਧਾਰੋ। ਪਰ ਤੁਹਾਨੂੰ ਉਸ ਗਲਤੀ ਬਾਰੇ ਪਤਾ ਹੀ ਨਹੀਂ ਹੁੰਦਾ, ਤੁਸੀਂ ਸੁਧਾਰੋਗੇ ਕੀ? ਅੱਜ ਆਪਾਂ ਉਹੀ ਦੋ ਖਾਸ ਗਲਤੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੋ ਤੁਸੀਂ ਵੀਰਵਾਰ ਵਾਲੇ ਦਿਨ ਕਰਦੇ ਹੋ ਤੇ ਫਿਰ ਪਛਤਾਉਂਦੇ ਹੋ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਹੋਰ ਲੋਕਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਜੋ ਲੋਕ ਪੀਰਾਂ ਫਕੀਰਾਂ ਨੂੰ ਮੰਨਦੇ ਨੇ ਉਹ ਇਹ ਦੋ ਗਲਤੀਆਂ ਕਦੇ ਭੁੱਲ ਕੇ ਵੀ ਵੀਰਵਾਰ ਵਾਲੇ ਦਿਨ ਜਾਂ ਹੋਰ ਕਿਸੇ ਵੀ ਦਿਨ ਕਦੀ ਨਾ ਕਰਿਓ, ਕਿਉਂਕਿ ਜਬ ਦੇਤਾ ਹੈ ਢੇਰੋਂ ਕੇ ਢੇਰ ਦੇਤਾ ਹੈ, ਜਬ ਲੇਤਾ ਹੈ ਚਮੜੀ ਉਧੇੜ ਲੇਤਾ ਹੈ। ਵੈਸੇ ਤਾਂ ਇਹ ਦੋਨੋਂ ਗਲਤੀਆਂ ਬਹੁਤ ਹੀ ਖਾਸ ਨੇ, ਪਰ ਜੋ ਦੂਸਰੀ ਗਲਤੀ ਹੈ ਉਹ ਬਹੁਤ ਹੀ ਜ਼ਿਆਦਾ ਖਾਸ ਹੈ, ਉਹ ਆਪਾਂ ਨੂੰ ਭੁੱਲ ਕੇ ਵੀ ਨਹੀਂ ਕਰਨੀ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲੀ ਗਲਤੀ ਦੀ। ਇਹ ਗਲਤੀ ਬਹੁਤ ਹੀ ਜ਼ਿਆਦਾ ਖਾਸ ਹੈ। ਇਹ ਗਲਤੀ ਦਾ ਤੁਹਾਨੂੰ ਪਤਾ ਹੀ ਨਹੀਂ ਚੱਲਦਾ ਕਿ ਅਸੀਂ ਕਰ ਦਿੱਤੀ ਹੈ, ਤੇ ਬਾਅਦ ਦੇ ਵਿੱਚ ਜਦੋਂ ਪੀਰ ਫਕੀਰ ਫਿਰ ਯਾਦ ਕਰਾਉਂਦੇ ਨੇ, ਫਿਰ ਤੁਹਾਨੂੰ ਪਤਾ ਲੱਗਦਾ ਹੈ ਕਿ ਹਾਂ, ਇਹ ਗਲਤੀ ਮੇਰੇ ਤੋਂ ਹੋਈ ਸੀ। ਤੁਹਾਡੇ ਸਭ ਦੇ ਘਰ ਦੇ ਵਿੱਚ ਮਿਰਚਾਂ ਪਈਆਂ ਹੋਣਗੀਆਂ, ਤੁਹਾਡੇ ਸਭ ਦੇ ਘਰ ਦੇ ਵਿੱਚ ਖੰਡ ਵੀ ਪਈ ਹੋਏਗੀ। ਇਹ ਦੋ ਚੀਜ਼ਾਂ ਸਭ ਦੇ ਘਰ ਦੇ ਵਿੱਚ ਹੁੰਦੀਆਂ ਨੇ। ਖੰਡ ਕੀ ਹੁੰਦੀ ਹੈ? ਮਿੱਠੀ ਹੁੰਦੀ ਹੈ। ਮਿਰਚਾਂ ਕੀ ਹੁੰਦੀਆਂ ਨੇ? ਕੌੜੀਆਂ ਹੁੰਦੀਆਂ ਨੇ। ਆਪਾਂ ਜੋ ਚਾਹੀਏ ਉਹ ਚੱਕ ਸਕਦੇ ਹਾਂ, ਚਾਹੇ ਮਿੱਠੀ ਚੀਜ਼ ਚੱਕ ਲਈਏ, ਚਾਹੇ ਕੌੜੀ ਚੀਜ਼ ਚੱਕ ਲਈਏ, ਪਰ ਆਪਾਂ ਕੀ ਚੱਕਦੇ ਹਾਂ? ਮਿਰਚਾਂ ਚੱਕਦੇ ਹਾਂ, ਕੌੜੀ ਚੀਜ਼ ਚੱਕਦੇ ਹਾਂ। ਇੱਥੋਂ ਮੇਰਾ ਮਤਲਬ ਹੈ ਕਿ ਆਪਾਂ ਸਭ ਨੂੰ ਕੌੜਾ ਬੋਲਦੇ ਹਾਂ, ਮਾੜਾ ਬੋਲਦੇ ਹਾਂ, ਇੱਥੋਂ ਤੱਕ ਕਿ ਆਪਣੇ ਮਾਂ-ਬਾਪ ਨੂੰ ਵੀ ਬਹੁਤ ਮਾੜਾ ਬੋਲਦੇ ਹਾਂ। ਜਦੋਂ ਆਪਾਂ ਆਪਣੇ ਮਾਂ-ਬਾਪ ਨੂੰ ਮਾੜਾ ਬੋਲਦੇ ਹਾਂ ਤੇ ਫਿਰ ਆਪਾਂ ਕਿਵੇਂ ਇਹ ਸੋਚ ਸਕਦੇ ਹਾਂ ਕਿ ਪੀਰ ਮੁਰਸ਼ਿਦ ਸਾਨੂੰ ਮਾਫ ਕਰ ਦੇਣਗੇ, ਪੀਰ ਮੁਰਸ਼ਿਦ ਸਾਡੇ ਤੇ ਕਿਰਪਾ ਕਰ ਦੇਣਗੇ? ਇੱਕ ਗੱਲ ਯਾਦ ਰੱਖਿਓ, ਜਦੋਂ ਆਪਾਂ ਆਪਣੇ ਮਾਂ-ਬਾਪ ਨੂੰ ਮਾੜਾ ਬੋਲਦੇ ਹਾਂ, ਉਹਨਾਂ ਨੂੰ ਕੌੜਾ ਬੋਲਦੇ ਹਾਂ, ਪੀਰ ਮੁਰਸ਼ਿਦ ਮਾਂ-ਬਾਪ ਤੋਂ ਉੱਪਰ ਹੈ ਨਹੀਂ। ਮਾਂ-ਬਾਪ ਜੇ ਦੁਆਵਾਂ ਦੇਣ ਤੇ ਫੇਰ ਆਪਾਂ ਕਾਮਯਾਬ ਹੋਵਾਂਗੇ, ਜੇ ਉਹਨਾਂ ਨੇ ਬਦਦੁਆ ਦੇ ਦਿੱਤੀ ਤੇ ਫੇਰ ਦੱਸੋ ਕਿੱਥੇ ਕਾਮਯਾਬ ਹੋ ਜਾਂਗੇ? ਇਸ ਕਰਕੇ ਇਹ ਗਲਤੀ ਕਦੇ ਨਾ ਕਰਿਓ, ਆਪਣੇ ਮਾਂ-ਬਾਪ ਨੂੰ ਕਦੀ ਮਾੜਾ ਨਾ ਬੋਲਿਓ।
ਕਿਉਂਕਿ ਉਹਨਾਂ ਨੇ ਬਹੁਤ ਕੁਝ ਸਹਿਆ ਹੁੰਦਾ ਆਪਾਂ ਨੂੰ ਪਾਲਣ ਲਈ, ਆਪਾਂ ਨੂੰ ਅੱਗੇ ਵਧਾਉਣ ਲਈ। ਤੇ ਜਦੋਂ ਆਪਾਂ ਹੀ ਉਹਨਾਂ ਨੂੰ ਮਾੜਾ ਬੋਲੀਏ, ਫਿਰ ਉਹਨਾਂ ਦਾ ਜੋ ਦਿਲ ਦੁਖੀ ਹੁੰਦਾ, ਫਿਰ ਸਿਰਫ ਉਹੀ ਜਾਣਦੇ ਨੇ। ਇਸ ਕਰਕੇ ਕਦੀ ਵੀ ਉਹਨਾਂ ਨੂੰ ਮਾੜਾ ਨਾ ਬੋਲਿਓ, ਚਾਹੇ ਬੇਸ਼ੱਕ ਉਹ ਤੁਹਾਨੂੰ ਜੋ ਮਰਜ਼ੀ ਕਹਿਣ, ਪਰ ਭਲੇ ਲਈ ਕਹਿਣਗੇ। ਉਹ ਤੁਹਾਨੂੰ ਐਵੇਂ ਨਹੀਂ ਲੜਨਗੇ। ਜਿੱਥੇ ਤੁਹਾਡਾ ਭਲਾ ਹੋਏਗਾ, ਉੱਥੇ ਹੀ ਤੁਹਾਨੂੰ ਕਹਿਣਗੇ। ਉਹਨਾਂ ਨੇ ਆਪਣੇ ਨਾਲੋਂ ਜ਼ਿੰਦਗੀ ਵੱਧ ਵੇਖੀ ਹੈ, ਉਹਨਾਂ ਨੂੰ ਸਭ ਪਤਾ ਹੈ। ਹੁਣ ਗੱਲ ਕਰਦੇ ਹਾਂ ਦੂਸਰੀ ਤੇ ਸਭ ਤੋਂ ਖਾਸ ਗਲਤੀ। ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਇਹ ਦੂਸਰੀ ਗਲਤੀ ਭੁੱਲ ਕੇ ਵੀ ਨਾ ਕਰਿਓ, ਕਿਸੇ ਦਾ ਦਿਲ ਦੁਖਾਉਣਾ। ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਹੋਣਗੇ ਕਿ ਦਿਲ ਦੁਖਾਉਣ ਨਾਲ ਕੀ ਹੋ ਜਾਏਗਾ, ਆਪਾਂ ਕਿਹੜਾ ਕਿਸੇ ਨੂੰ ਮਾੜਾ ਕਹਿੰਦੇ ਆ। ਪਰ ਇੱਕ ਗੱਲ ਮੇਰੀ ਯਾਦ ਰੱਖਿਓ, ਕਿਸੇ ਦਾ ਦਿਲ ਦੁਖਾਉਣਾ ਸਭ ਤੋਂ ਵੱਡਾ ਪਾਪ ਹੈ। ਜਦੋਂ ਆਪਾਂ ਕਿਸੇ ਦਾ ਦਿਲ ਦੁਖਾਉਂਦੇ ਆ ਤੇ ਉਹ ਆਪਾਂ ਨੂੰ ਬਦਦੁਆ ਦਿੰਦਾ ਹੈ, ਚਾਹੇ ਦਿਲ ਤੋਂ ਦੇਵੇ। ਇੱਕ ਗੱਲ ਯਾਦ ਰੱਖਿਓ, ਦਿਲ ਤੋਂ ਨਿਕਲੀ ਦੁਆ ਤੇ ਬਦਦੁਆ ਦੋਵੇਂ ਬਹੁਤ ਛੇਤੀ ਕੰਮ ਕਰਦੀਆਂ ਨੇ। ਜਦੋਂ ਆਪਾਂ ਕਿਸੇ ਦਾ ਦਿਲ ਦੁਖਾਉਂਦੇ ਆ ਤੇ ਆਪਾਂ ਫਿਰ ਘਰ ਆ ਜਾਂਦੇ ਆ, ਤੇ ਉਹ ਜਦੋਂ ਬਦਦੁਆ ਦਿੰਦਾ, ਪਤਾ ਨਹੀਂ ਕਿੱਥੇ ਜਾ ਕੇ ਲੱਗਦੀ ਹੈ। ਦਿਲ ਤੋਂ ਨਿਕਲੀ ਬਦਦੁਆ ਇਨਸਾਨ ਨੂੰ ਕਿਸੇ ਜੋਗਾ ਨਹੀਂ ਛੱਡਦੀ। ਫਿਰ ਉਹ ਘਰ ਦੇ ਵਿੱਚ ਨੁਕਸਾਨ ਹੋਵੇ, ਚਾਹੇ ਇਨਸਾਨ ਦਾ ਆਪਣਾ ਨੁਕਸਾਨ ਹੋਵੇ। ਇਹ ਦੋ ਗਲਤੀਆਂ ਤੁਸੀਂ ਭੁੱਲ ਕੇ ਵੀ ਆਪਣੀ ਜ਼ਿੰਦਗੀ ਵਿੱਚ ਕਦੀ ਨਾ ਕਰਿਓ, ਨਹੀਂ ਤੇ ਪੀਰ ਫਕੀਰ ਤੁਹਾਡੇ ਤੇ ਕਦੀ ਕਿਰਪਾ ਨਹੀਂ ਕਰਨਗੇ। ਤੁਸੀਂ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਪਿੱਛੇ ਜਾਂਦੇ ਰਹੋਗੇ। ਹੁਣ ਗੱਲ ਕਰਦੇ ਹਾਂ, ਜੇ ਇਹ ਗਲਤੀਆਂ ਕਰ ਦਿੱਤੀਆਂ ਨੇ ਤੇ ਫਿਰ ਸੁਧਾਰਨੀਆਂ ਕਿਵੇਂ ਆ। ਹਰ ਇਨਸਾਨ ਨੂੰ ਪਤਾ ਹੁੰਦਾ ਹੈ ਕਿ ਜੇ ਮੈਂ ਮੋਟਾ ਹੋਣਾ ਤੇ ਮੈਨੂੰ ਖਾਣਾ ਵੱਧ ਪਏਗਾ, ਜੇ ਮੈਂ ਪਤਲਾ ਹੋਣਾ ਤੇ ਮੈਨੂੰ ਖਾਣਾ ਘੱਟ ਪਏਗਾ, ਕਸਰਤ ਕਰਨੀ ਪਏਗੀ। ਇਸੇ ਤਰ੍ਹਾਂ ਤੁਹਾਨੂੰ ਵੀ ਪਤਾ ਹੈ ਕਿ ਜੇਕਰ ਇਹ ਗਲਤੀਆਂ ਸੁਧਾਰਨੀਆਂ ਨੇ ਤਾਂ ਕਿਵੇਂ ਸੁਧਾਰੀਆਂ ਜਾ ਸਕਦੀਆਂ। ਜੇ ਤੁਸੀਂ ਮਾਂ-ਬਾਪ ਨੂੰ ਕੁਝ ਗਲਤ ਕਹਿ ਵੀ ਦਿੱਤਾ ਹੈ, ਉਹਨਾਂ ਤੋਂ ਮਾਫੀ ਮੰਗੋ। ਜਦੋਂ ਤੁਸੀਂ ਉਹਨਾਂ ਕੋਲੋਂ ਮਾਫੀ ਮੰਗੋਗੇ, ਉਹਨਾਂ ਦਾ ਦਿਲ ਬਹੁਤ ਵੱਡਾ ਹੁੰਦਾ ਹੈ, ਉਹ ਤੁਹਾਨੂੰ ਮਾਫ ਕਰ ਦੇਣਗੇ। ਦੂਸਰੀ ਖਾਸ ਗਲਤੀ ਕਿਵੇਂ ਸੁਧਾਰਨੀ ਹੈ? ਤੁਸੀਂ ਕਿਸੇ ਦਾ ਬੇਸ਼ੱਕ ਦਿਲ ਦੁਖਾ ਦਿੱਤਾ ਹੈ, ਉਹਦੇ ਕੋਲੋਂ ਜਾ ਕੇ ਮਾਫੀ ਮੰਗ ਕੇ ਉਹਦੇ ਲਈ ਕੁਝ ਚੰਗਾ ਕਰੋ। ਕਈ ਵਾਰ ਆਪਣੇ ਨਾਲ ਕੀ ਹੁੰਦਾ ਹੈ, ਆਪਾਂ ਕਿਸੇ ਦਾ ਦਿਲ ਦੁਖਾ ਦਿੰਨੇ ਆ ਤੇ ਉਹ ਇਨਸਾਨ ਦੁਨੀਆ ਤੋਂ ਚਲਿਆ ਜਾਂਦਾ ਹੈ। ਬਾਅਦ ਦੇ ਵਿੱਚ ਆਪਣੇ ਅੰਦਰ ਪਛਤਾਵਾ ਹੁੰਦਾ ਹੈ ਕਿ ਯਾਰ, ਮੈਂ ਉਹਦਾ ਦਿਲ ਦੁਖਾਇਆ ਸੀ, ਉਹ ਦੁਨੀਆ ਤੋਂ ਚਲਿਆ ਗਿਆ, ਹੁਣ ਮੈਂ ਉਹ ਤੋਂ ਮਾਫੀ ਕਿਵੇਂ ਮੰਗਾਂ। ਉਹਦੇ ਨਾਮ ਦਾ ਜਾ ਕੇ ਕਿਤੇ ਥੋੜਾ ਜਿਹਾ ਦਾਨ ਪੁੰਨ ਕਰੋ। ਤੁਹਾਡੇ ਮਨ ਉੱਪਰ ਬੋਝ ਨਹੀਂ ਰਹਿਣਾ ਚਾਹੀਦਾ। ਜਦੋਂ ਤੁਸੀਂ ਬੋਝ ਰੱਖੋਗੇ, ਫੇਰ ਆਪਣੀ ਜ਼ਿੰਦਗੀ ਵਿੱਚ ਕਦੀ ਨਹੀਂ ਕਾਮਯਾਬ ਹੋਵੋਗੇ। ਇਹ ਦੋ ਗਲਤੀਆਂ ਕਦੇ ਨਾ ਕਰਿਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿੱਥੇ ਵੀ ਦਾਤਾ ਜੀ ਦੇ ਆਸ਼ਕ ਬੈਠੇ ਨੇ, ਪੀਰਾਂ ਫਕੀਰਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।